ਹਾਂਜੀ, ਜ਼ਮੀਨ ਦਾ ਸਰਵੇਖਣ ਅਸੀਂ ਕੀਤਾ ਜੀ ਫਿਰ ਤੁਰ ਕੇ, ਤੇ ਸਾਡਾ ਮੇਨ ਵਿਸ਼ਾ ਤੇ ਮੇਨ ਮਕਸਦ ਇਹ ਆ ਕਿ ਪਾਣੀ ਤੇ ਕੋਈ ਗੱਲਬਾਤ ਕਰਨੀ। ਪਾਣੀ ਦੇ ਉੱਤੇ ਕੀ ਆਪਣਾ ਲਾਇਆ ਜਾਵੇ, ਜਾਂ ਸਬਜ਼ੀਆਂ ਲਾਈਆਂ ਜਾਣ, ਜਾਂ ਕੋਈ ਫਲਦਾਰ ਬੂਟੇ ਜਾਂ ਕੁਛ ਵੀ ਲਾਇਆ ਜਾਵੇ, ਜਿਹਦੇ ਨਾਲ ਇੱਕ ਝੋਨੇ ਬਾਸਮਤੀ ਵਾਲਾ ਕੰਮ ਜਿਹੜਾ ਨਾ ਕੋਈ ਘਟਾਇਆ ਜਾਵੇ ਜਾਂ ਕਿਸ ਤਰ੍ਹਾਂ ਵਾ। ਇਸ ਕਰਕੇ ਆਪਾਂ ਸਲਾਹ ਲੈਂਦੇ ਹਾਂ ਜੀ। ਮੇਰੇ ਨਾਲ ਬੈਠੇ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ, ਬਾਗਬਾਨੀ ਵਿਭਾਗ ਦੇ ਅਫਸਰ ਸਾਹਿਬਾਨ ਨੇ ਸਰਕਾਰੀ, ਤੇ ਪੁੱਛਦੇ ਇਹਨਾਂ ਨੂੰ ਇਹਦੇ ਬਾਰੇ। ਤੇ ਗੁਰਪ੍ਰੀਤ ਸਿੰਘ ਜੀ, ਜੇ ਆਪਾਂ ਜਿਸ ਤਰ੍ਹਾਂ ਹੁਣ ਮੰਨ ਲਓ ਕਿਸੇ ਕੋਲ 1 ਕਿੱਲਾ ਜ਼ਮੀਨ ਆ, ਹੁਣ 1 ਕਿੱਲਾ ਜ਼ਮੀਨ ਦੇ ਵਿੱਚ ਉਹ ਬੰਦਾ ਕੋਈ ਵੀ ਆ, ਛੋਟੇ ਕਿਸਾਨ ਜਿਵੇਂ, ਹਾਂਜੀ, ਉਹ ਹੁਣ ਝੋਨਾ ਲਾਉਂਦੇ ਆ ਜਾਂ ਬਾਸਮਤੀ ਲਾਉਂਦੇ ਆ, ਉਹੀ 70-80 ਹਜ਼ਾਰ ਦਾ ਇਹ ਫਲਾਣਾ ਢਿੰਗੜਾ, ਜੋ ਮਤਲਬ ਕਿ ਜੁੜੇ ਹੋਏ ਆ ਕਿ ਝੋਨੇ ਤੇ। ਕਣਕ ਦੀ ਤੇ ਚਲੋ ਠੀਕ ਆ, ਉਹਨੇ ਤੇ ਪਾਣੀ ਨਹੀਂ ਲੈਣਾ, ਉਹ ਤੇ ਲਾਉਣ ਬੀਜਣੀ ਬੀਜਣੀ ਆ, ਨਾਲੇ ਰੋਟੀ ਵੀ ਉਹੀ ਆ। ਹਾਂਜੀ। ਤੇ ਕੋਈ ਇਦਾਂ ਦਾ ਸਾਨੂੰ ਦੱਸੋ ਵੀ ਜਿਵੇਂ ਅਸੀਂ 1 ਕਿੱਲੇ 'ਚ ਹੀ ਖੇਤੀ ਕਰੀਏ, ਹਾਂਜੀ, ਤੇ 1 ਕਿੱਲੇ ਦੇ ਵਿੱਚ ਹੀ ਅਸੀਂ ਸਭ ਕੁਛ, ਜਿਹੜਾ ਲਾਗੇ ਝੋਨੇ ਵਾਲਾ ਵਾ, ਇਹ ਮਹਿਸੂਸ ਨਾ ਹੋਵੇ ਕਿ ਉਹ ਝੋਨੇ ਵਾਲਾ ਕਹੇ, "ਲੈ, ਲਾ ਲਿਆ ਇਹ ਉਹ, ਕੀ ਇਹਦਾ ਕੀ ਫਾਇਦਾ ਹੋਇਆ?" ਹਾਂਜੀ। ਜਦ ਅਸੀਂ ਇਹ ਨਹੀਂ ਕਹਿੰਦੇ ਵੀ ਜਿਹਨੇ ਝੋਨਾ ਲਾਇਆ ਤੇ ਉਹ ਤੋਂ ਅਸੀਂ ਵੱਧ ਕਮਾ ਲਈਏ, ਵੱਧ ਨਾ ਕਮਾਈਏ ਤੇ ਬਰਾਬਰ ਵੀ ਜੇ ਕਮਾ ਲਈਏ ਤੇ ਫਿਰ ਵੀ ਅਸੀਂ ਸਮਝ ਲਓ ਆਪਣੇ ਮਕਸਦ 'ਚ ਕਾਮਯਾਬ ਹੋ ਗਏ। ਹਾਂਜੀ। ਅਸੀਂ ਪਤਾ ਨਹੀਂ, ਉਹਦਾ ਤੇ ਮੁੱਲ ਹੀ ਕੋਈ ਨਹੀਂ ਪਾਣੀ ਦਾ ਜੀ, ਹਾਂਜੀ, ਜੇ ਪਾਣੀ ਬਚਾ ਲਿਆ। ਹਾਂਜੀ। ਕੋਈ ਇਦਾਂ ਦਾ ਦੱਸੋ ਆਪਾਂ ਕਿਹੜਾ ਕੰਮ ਕਰ ਸਕਦੇ ਹਾਂ?
ਉਹਦਾ ਇਹ ਆ ਜੀ ਵੀ ਤੁਸੀਂ ਆਪਣੇ ਸਬਜ਼ੀਆਂ ਲਾ ਸਕਦੇ ਜੇ।
ਅੱਛਾ ਜੀ।
ਜਾਂ ਆਪਣੇ ਬੂਟੇ ਵਿੱਚ ਲਾ ਕੇ ਥੋੜ੍ਹੇ ਵਕਬਾ ਜ਼ਿਆਦਾ ਕਰਕੇ।
ਅੱਛਾ ਜੀ।
ਉਹਦੇ ਵਿੱਚ ਤੁਸੀਂ ਸਬਜ਼ੀਆਂ ਵੀ ਲਾ ਸਕਦੇ, ਨਾਲ ਤੁਸੀਂ ਆਪਣੇ ਫਲ ਦੇ ਜਿਹੜੇ ਰੁੱਖ ਆ ਉਹ ਵੀ ਲਾ ਸਕਦੇ ਜੇ। ਤੇ ਉਹਦੇ ਵਿੱਚ ਮੁੜ ਕੇ ਜਿਹੜੀਆਂ ਵਾ ਗੌਰਮੈਂਟ ਵੱਲੋਂ ਸਕੀਮਾਂ ਵਾ ਆਪਣੇ ਪਾਣੀ ਬਚਾਉਣ ਲਈ।
ਅੱਛਾ ਜੀ।
ਉਹਦੇ ਵਿੱਚ ਤੁਸੀਂ ਆਪਣੇ ਡਰਿਪ ਸਿਸਟਮ ਲੱਗ ਸਕਦਾ ਵਾ।
ਅੱਛਾ ਜੀ।
ਤੇ ਨਾਲ ਉਹਦੇ ਜਿਹੜੀ ਆ ਆਪਣੇ ਵੀ ਸਾਰਾ ਕੁਝ ਉਹ ਮੋਟਰ ਦੇ ਨਾਲ ਲੱਗਣਾ, ਵੈਂਚਰੀ ਲੱਗ ਜਾਂਦੀ।
ਡਰਿਪ ਸਿਸਟਮ ਕੀ ਹੁੰਦਾ ਮਤਲਬ?
ਡਰਿਪ ਸਿਸਟਮ ਮਤਲਬ ਕਿ ਆਪਣੀ ਤੁਪਕਾ ਸਿੰਚਾਈ, ਵੀ ਉਹ ਬੂਟੇ ਦੇ ਨਾਲ ਹੀ ਪਾਣੀ ਪੈਣਾ ਵਾ।
ਅੱਛਾ, ਪਾਣੀ ਤੁਪਕਾ ਤੁਪਕਾ ਡਿੱਗੂ।
ਹਾਂਜੀ, ਹਾਂਜੀ।
ਅੱਛਾ, ਉਹ ਬੂਟਿਆਂ ਦੇ ਨਾਲ ਪਾਣੀ ਤੁਪਕਾ ਤੁਪਕਾ ਡਿੱਗੂ, ਯਾਨੀ ਕਿ ਪਾਣੀ ਐਵੇਂ ਨਹੀਂ ਡਿੱਗੂ।
ਹਾਂਜੀ, ਹਾਂਜੀ।
ਵੀ ਜਿੰਨੀ ਕੁ ਥੋੜ੍ਹਾ ਥੋੜ੍ਹਾ ਪਾਣੀ ਚੱਲਦਾ ਰਹੂਗਾ।
ਹਾਂਜੀ, ਉਹ ਓਨਾ ਕੁ ਪਾਣੀ ਡਿੱਗੂ ਜਿੰਨੀ ਕੁ ਆਪਾਂ ਨੂੰ ਲੋੜ ਆ।
ਅੱਛਾ ਜੀ।
ਉਹ ਓਨਾ ਆਪਣੇ ਬੂਟਾ ਗਿੱਲਾ ਹੋਣਾ ਇੱਕ ਤੇ ਉਹਦੇ ਵਿੱਚ ਦੂਜਾ ਆਪਣੇ ਘਾਹ ਵਗੈਰਾ ਨਾ ਹੋਊਗਾ।
ਅੱਛਾ ਜੀ, ਹਾਂ।
ਨਾਲੇ ਕੋਈ ਆਪਣੇ ਵੀਡ ਜਿਹੜੇ ਹੁੰਦੇ ਆ ਉਹ ਨਹੀਂ ਹੋਣਗੇ।
ਹਾਂ, ਵੱਡੀ ਗੱਲ ਇਹ ਹੁੰਦੀ ਆ ਵੀ ਬਾਗ ਤੇ ਲਾ ਲਈਦਾ ਵਾ ਤੇ ਉਹਦੇ ਵਿੱਚ ਘਾਹ ਹੀ ਘਾਹ ਹੋ ਜਾਂਦਾ ਮੁੜ ਕੇ। ਉਹ ਤਾਂ ਹੁੰਦਾ ਵੀ ਆਪਾਂ ਸਿੱਧਾ ਹੀ ਪਾਣੀ ਭਰ ਠੀਕ, ਠੀਕ, ਹਾਂ, ਇਹ ਗੱਲ ਨੋਟ ਹੋ ਗਈ ਆ, ਨੋਟ ਹੀ ਤਾਂ ਵਾ।
ਪਾਣੀ ਦੇ ਦਿੰਦੇ ਆ। ਸਾਰੇ ਆ ਜਾਂਦਾ।
ਇਹ ਕੁਝ ਮੈਨੂੰ ਵੀ ਉਹ ਯਾਦ ਆ ਗਿਆ, ਆਪਣਾ ਜਿਹੜਾ ਕਲੋਨੀ ਦੇ ਲਾਗੇ ਇੱਕ ਪਲਾਟ ਆ। ਹਾਂਜੀ। ਜਦੋਂ ਦੇ ਉਹਦੇ 'ਚ ਆਪਾਂ ਜਾਨਵਰ ਰੱਖੇ ਸੀ, ਹਾਂਜੀ, ਮੁਰਗੇ ਮਰਗੇ ਐਰਾ ਵਗੈਰਾ, ਉਦੋਂ ਉੱਥੇ ਜਿੰਨੇ ਕੁ ਬੂਟੇ ਲਾਏ ਸੀ ਛੇ ਸੱਤ, ਹਾਂਜੀ, ਤੇ ਸਿਰਫ ਉਹਦਾ ਗੋਲ ਘਤਾਰਾ ਕੀਤਾ ਸੀ ਤੇ ਉਹਨੂੰ ਪਾਣੀ ਦਿੰਦੇ ਹਾਂ।
ਹਾਂਜੀ, ਬਿਲਕੁਲ।
ਬਾਕੀ ਸਾਰਾ ਐਂ ਸੁੱਕਾ ਰੜਾ ਮੈਦਾਨ ਰਹਿੰਦਾ ਸੀ ਤੇ ਉੱਥੇ ਜਾਨਵਰ ਆਪਣੇ ਵੀ, ਚਲੋ ਉੱਥੇ ਆਪਾਂ ਵੀ ਬਹੀਦਾ ਸੀ।
ਹਾਂਜੀ।
ਪਰ ਜਦੋਂ ਪਾਣੀ ਸ਼ਰੇਆਮ ਹੀ ਛੱਡਣਾ ਸ਼ੁਰੂ ਕਰਤਾ, ਉਹ ਸਾਰੇ 'ਚ ਘਾਹ ਘਾਹ ਹੋ ਗਿਆ।
ਓਪਨ ਪਾਣੀ ਜਦੋਂ ਛੱਡਾਂਗੇ, ਉਹ ਸਾਰੇ ਇਹੋ ਤੁਹਾਡੇ ਹੋਣੇ ਆ। ਤੇ ਉਹ ਸਾਰਾ ਜੇਹੜੇ ਆਪਣੇ ਨਿਊਟ੍ਰੀਐਂਟ ਆ ਬਾਗ ਵਗੈਰਾ ਦੇ, ਸਬਜ਼ੀਆਂ ਦੇ, ਉਹ ਤੁਹਾਡੇ ਲੈ ਜਾਂਦੇ, ਉਹ ਤਾਂਹ ਹੋ ਜਾਂਦੇ ਤੇ ਸਬਜ਼ੀਆਂ ਆਪਣੀਆਂ ਥੱਲੇ ਰਹਿ ਜਾਂਦੀਆਂ।
ਅੱਛਾ, ਅੱਛਾ, ਬਾਗ ਲੋਕੀ ਵੀ ਲਾ ਲੈਂਦੇ ਆ ਤੇ ਬਾਗ ਦੀ ਜਾਣਕਾਰੀ ਨਹੀਂ ਲੈਂਦੇ ਵੀ ਇਹਨੂੰ ਲਾਈਏ ਕਿਸ ਤਰ੍ਹਾਂ ਤੇ ਕਿਵੇਂ ਲਾਈਏ।
ਹਾਂਜੀ।
ਸਿੱਧਾ ਬਾਗ ਲਾ ਤਾ ਤੇ ਮੁੜ ਕੇ ਘਾਹ ਹੋ ਗਿਆ ਬੜਾ ਬੜਾ।
ਹਾਂਜੀ, ਹਾਂਜੀ।
ਵਿੱਚ ਸੱਪ ਸਲੂਪੇ, ਆਪ ਦਾ ਵੜਨ ਨੂੰ ਜੀ ਕਰਨਾ ਤੇ ਕੀ ਉਹਦੇ ਚ ਆਪਾਂ।
ਹਾਂਜੀ।
ਤੇ ਬਾਗ ਦਾ ਇਹ ਕੋਈ ਮਕਸਦ ਨਹੀਂ ਹੈ। ਫਿਰ ਬਾਗ ਦਾ ਮਕਸਦ ਇਹ ਹੈ ਵੀ ਜਾਂ ਉਹ ਡਰਿਪ ਸਿਸਟਮ ਲਾਓ। ਹਾਂਜੀ, ਤੇ ਉਹ ਡਰਿਪ ਸਿਸਟਮ ਕਾਹਤੇ ਚੱਲਦਾ?
ਉਹ ਮੋਟਰ ਤੇ ਤੁਹਾਡੇ ਆਪਣੇ ਚੱਲੂਗਾ।
ਜਿਹੜੀ ਆਪਣੀ ਪਾਣੀ ਵਾਲੀ ਮੋਟਰ?
ਹਾਂਜੀ, ਪਾਣੀ ਵਾਲੀ ਮੋਟਰ ਆ, ਉਹ ਭਾਵੇਂ ਛੋਟੀ ਵੀ ਭਾਵੇਂ ਲੱਗ ਜੇ ਮੋਟਰ। ਅੱਛਾ ਜੀ। ਉਹ ਤੇ ਵੀ ਚੱਲ ਜਾਂਦਾ। ਅੱਛਾ। ਤੇ ਉਹਦੇ ਨਾਲ ਇੱਕ ਵੈਂਚਰੀ ਲੱਗਦੀ ਹੈ, ਜਿਹਦੇ ਨਾਲ ਤੁਸੀਂ ਖਾਦ ਦਵਾਈ ਉਹਦੇ ਵਿੱਚ ਹੀ ਨਾਲ ਹੀ ਮੋਟਰ ਤੋਂ ਪਾ ਦੇਣੀ ਨਾਲ ਹੀ।
ਲਓ ਜੀ।
ਹਾਂਜੀ, ਉਹ ਸਾਰੀ ਉਹ ਬੂਟਿਆਂ ਦੇ ਕੋਲ ਹੀ ਚੱਲ ਜਾਣੀ।
ਜਿਹੜਾ ਤੁਸੀਂ ਚੀਜ਼, ਉਹ ਤੇ ਗੱਲ ਤੇ ਫਿਰ ਉਹ ਜਿਹੜਾ ਮੈਨੂੰ ਤਾਂ ਥੋੜ੍ਹੀ ਜਿਹੀ ਜਾਣਕਾਰੀ ਹੈਗੀ, ਮੈਨੂੰ ਤਾਂ ਜ਼ਿਆਦਾ ਬੋਲਣਾ ਪੈਂਦਾ ਵੀ ਮੈਨੂੰ ਉਹ ਦਿਮਾਗ 'ਚ ਮੇਰੇ ਉਹ ਫਾਰਮ ਹਾਊਸ ਵੱਲ ਘੁੰਮ ਗਿਆ ਵੀ ਆਪਾਂ ਜਿਵੇਂ ਪਾਣੀ ਜਾਨਵਰਾਂ ਨੂੰ ਦੇਣਾ ਤੇ ਉੱਧਰ ਦੀ ਪਾਣੀ ਤੁਰੀ ਜਾਣਾ।
ਹਾਂਜੀ।
ਜੇ ਆਪਾਂ ਉਹਨਾਂ ਨੂੰ ਕੋਈ ਦਵਾਈ ਪਾਉਣੀ ਤੇ ਉੱਧਰ ਦੀ ਦਵਾਈ ਤੁਰੀ ਜਾਣੀ।
ਮੋਟਰ ਤੇ ਪਾ ਦੇਣੀ ਤੁਸੀਂ।
ਅੱਛਾ, ਜਿਵੇਂ ਆਪਾਂ ਫਾਰਮ ਆਪਣੇ ਮੁਰਗੀ ਪਾਲਣ ਦੇ ਦੂਜੇ ਤੇ, ਉਦਾਂ ਹੀ ਇਹ ਬੂਟਿਆਂ ਨੂੰ ਵੀ ਪਾਣੀ ਤੇ ਦਵਾਈ ਇਸ ਤਰ੍ਹਾਂ ਹੀ ਚੱਲ ਜਾਣੀ ਹੈ।
ਏਦਾਂ ਚੱਲ ਜਾਣੀ, ਉੱਥੋਂ ਹੀ ਚੱਲ ਜਾਣੀ, ਬਸ ਉੱਥੋਂ ਪਾ ਦੇਣੀ।
ਅੱਛਾ, ਇਹ ਨਹੀਂ ਵੀ ਤੁਰੇ ਫਿਰੋ ਸਾਰੇ ਬੂਟਿਆਂ ਤੇ ਛੱਟੇ ਮਾਰਦੇ ਫਿਰੋ।
ਹਾਂਜੀ, ਬਿਲਕੁਲ।
ਠੀਕ, ਠੀਕ ਆ, ਇਹ ਤੇ ਬਹੁਤ ਵਧੀਆ ਗੱਲ ਹੈ ਫਿਰ। ਹਾਂਜੀ। ਵੀ ਜਿਹੜਾ ਘਾਹ ਤੇ ਜਾਂ ਜਿਹੜਾ ਬਾਗ ਦੀ ਬਣਤਰ ਬਿਲਕੁਲ ਖਰਾਬ ਹੀ ਹੋ ਜਾਣੀ ਆ, ਤੇ ਉਹ ਜੰਗਲ ਬਣ ਜਾਣਾ ਕਿ ਜੰਗਲ ਬਣਾ ਲੈਂਦੇ ਆ ਕਿ ਬਾਗ ਥੋੜ੍ਹੀ ਲਾਇਆ ਹੁੰਦਾ।
ਹਾਂਜੀ।
ਜੰਗਲ ਬਣ ਜਾਂਦਾ।
ਉਹ ਮੁੜ ਕੇ ਲੇਬਰ ਮਿਲਦੀ ਨਹੀਂ, ਸਾਫ਼ ਸਫਾਈ ਹੁੰਦੀ ਨਹੀਂ ਬਾਗ ਦੀ।
ਅੱਛਾ ਜੀ।
ਉਹ ਬਾਗ ਫਿਰ ਉਦਾਂ ਹੀ ਰਹਿ ਜਾਂਦਾ।
ਠੀਕ, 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 ਬਹੁਤ ਵਧੀਆ ਗੱਲ ਹੈ ਜੀ। ਤੇ ਅੱਛਾ, ਇਹ ਆ ਵੀ ਨਾਲੇ ਇੱਕ ਹਾਂ ਘਾਹ ਹੋ ਗਿਆ, ਮੁੜ ਕੇ ਆਪਾਂ ਆਪ ਲੱਭਦੇ ਫਿਰਨਾ ਗੁੱਜਰਾਂ ਨੂੰ, ਉਸ ਤਰ੍ਹਾਂ ਆਪਾਂ ਗੁੱਜਰਾਂ ਨੂੰ ਆਹਨੇ ਭੱਜੋ।
ਆਹ ਤੇ ਮੁੜ ਕੇ ਲੇਬਰ ਦਾ ਵੀ,
ਮੁੜ ਕੇ ਆਪ ਆਖੀ ਦਾ ਗੁੱਜਰੋ ਆ ਜਾਓ, ਪੱਠੇ ਵੱਢ ਲਓ।
ਪੈਸੇ ਉਹ 'ਚ ਆਪਣੇ ਬਚ ਜਾਣੇ ਫਿਰ।
ਘਾਹ ਵੱਢ ਦੋ ਸਾਡਾ ਇੱਥੋਂ, ਹੈਂ।
ਹਾਂਜੀ, ਤੇ ਉਹ ਇੱਕ ਜਿਹੜਾ ਤੁਸੀਂ ਦਵਾਈਆਂ ਦਵੂਈਆਂ ਪਾਉਣੀਆਂ, ਜਿਹੜਾ ਉਹ ਹੱਥ ਨਾਲ ਜਿੱਦਾਂ ਪਾਉਣੀਆਂ, ਹਾਂਜੀ, ਉਹ ਸਾਰੀਆਂ ਉੱਥੇ ਵਿੱਚ ਰਲਾ ਦੇਣੀਆਂ, ਉਹ ਨਾਲ ਹੀ ਆਪਣੀ ਤੁਰੀਆਂ ਆਉਣੀਆਂ ਪਾਣੀ।
ਹਾਂ, ਤੇ ਇਹ ਉਹ ਖਾਲੀ ਜ਼ਮੀਨ ਤੇ ਅਸਰ ਵੀ ਨਹੀਂ ਕਰਨਾ ਦਵਾਈਆਂ ਦਾ, ਸਿਰਫ ਬੂਟੇ ਨੂੰ ਅਸਰ।
ਉਹਨੇ ਸਿਰਫ ਬੂਟੇ ਨੂੰ ਅਸਰ ਦੇਣਾ। ਜੜ੍ਹ ਨੂੰ ਪੈ ਜਾਣੀ ਸਾਰੀ ਸਿੱਧੀ।
ਦੇਖੋ ਜੀ, ਆਪਾਂ ਇਹ ਗੱਲਾਂ ਨਾਲ ਬੈਠੇ ਨੇ ਜਿਹੜੇ ਮੇਨ ਤੁਹਾਡਾ ਕਿਹੜਾ ਪਾਣੀ ਦਾ ਕਿਹਾ ਜੇ ਕੁਛ?
ਹਾਂਜੀ, ਹਾਂਜੀ, ਪਾਣੀ ਬਚਾਉਣ ਦਾ।
ਪਾਣੀ ਬਚਾਉਣ ਦਾ। ਹਾਂਜੀ। ਤੇ ਦੂਜਾ ਪਾਣੀ ਬਚਾਉਣ ਦਾ ਤੇ ਬੂਟਿਆਂ ਨੂੰ ਪਾਣੀ ਲਾਉਣ ਦਾ।
ਲਾਉਣ ਦਾ, ਹਾਂਜੀ, ਕਿਉਂਕਿ ਪਾਣੀ ਵੱਧ ਆ ਜੇ ਹੁਣ ਜਿਹੜਾ ਆਪਣੇ ਆਹ ਫਰੂਟ ਆ, ਜਿੱਦਾਂ ਆਪਣੇ ਨਿੰਬੂ ਹੋਇਆ ਜਾਂ ਕਿੰਨੂ ਹੋਏ, ਹਾਂਜੀ, ਇਹਨੂੰ ਪਾਣੀ ਵੱਧ ਆ ਗਿਆ ਤੇ ਇਹ ਜਿਹੜਾ ਫਰੂਟ ਆ ਉਹ ਆਪਣੇ ਕਰੈਕ ਹੋ ਜਾਂਦਾ ਵਿੱਚੋਂ ਵੀ, ਜਿੱਦਾਂ ਪਾੜ ਜਾਂਦਾ ਫਰੂਟ। ਇਹਨੂੰ ਪਾਣੀ ਚਾਹੀਦਾ ਹਿਸਾਬ ਦਾ ਹੀ।
ਆਹ ਤੇ ਅਸੀਂ ਤੇ ਅੱਜ ਤੱਕ ਇਹੋ ਹੀ ਬਾਗਾਂ 'ਚ ਵੇਂਹਦੇ ਆਏ ਆਂ।
ਖੁੱਲ੍ਹਾ ਪਾਣੀ ਛੱਡਣਾ, ਇਹਨੂੰ ਪਾਣੀ ਜ਼ਿਆਦਾ ਆ ਜਾਣਾ ਤੇ ਉਹ ਆਪਣੇ ਨਿੰਬੂ ਵੀ ਪਾੜ ਜਾਂਦੇ, ਜਿੱਦਾਂ ਉਹ ਹੋ ਜਾਣੀ ਇਹਨਾਂ ਨੂੰ।
ਆਹ ਤੇ ਸਾਡੇ ਦੀ ਤੇ ਪਿੰਡਾਂ ਜਾਂਦੇ ਵੀ ਬੂਟੇ ਲਾ ਤੇ ਆ।
ਹਾਂਜੀ।
ਹੁਣ ਜੇ ਛੱਪੜ ਵੀ ਲਾ ਦਈਏ ਨਾਲ।
ਹਾਂਜੀ।
ਚਲੋ ਅਸੀਂ ਉਹ ਛੱਪੜ ਲਾਇਆ ਅੰਬ ਦੇ ਬੂਟੇ ਥੱਲੇ, ਉਹ ਤੇ ਵੱਖਰੀ ਗੱਲ ਸੀ ਨਾ, ਉਹ ਹੈ ਹੀ ਬਹੁਤ ਵੱਡਾ
ਪਾਣੀ ਚਲੋ ਜ਼ਿਆਦਾ ਚਾਹੀਦਾ ਹੁੰਦਾ, ਪਰ ਇਹ ਜਿਹੜੇ ਨਿੰਬੂ ਜਾਤੀ ਦੇ ਬੂਟੇ, ਇਹਨਾਂ ਨੂੰ ਪਾਣੀ ਘੱਟ ਚਾਹੀਦਾ।
ਬਿਲਕੁਲ, ਉਹ ਜਿਹੜਾ ਡਰਿਪ ਸਿਸਟਮ ਲਾਉਣਾ, ਜਿਵੇਂ ਡਰਿਪ ਜਿਹਨੂੰ ਕਹਿੰਦੇ ਆਪਾਂ, ਉਹ ਗਲੂਕੋਜ਼ ਨਹੀਂ ਲਾਉਂਦੇ ਹੁੰਦੇ, ਤੁਪਕਾ ਤੁਪਕਾ ਡਿੱਗਦਾ, ਉਸ ਤਰ੍ਹਾਂ ਡਿੱਗੂ ਪਾਣੀ।
ਉਹ ਇਹਨਾਂ ਲਈ ਬਹੁਤ ਹਾਂਜੀ, ਬਸ। ਹਾਂਜੀ।
ਚਲੋ ਜੀ, ਆਹ ਵੀ ਅੱਜ ਇੱਕ ਗੱਲ ਨਵੀਂ ਲੱਭੀ। ਤੇ ਬਾਕੀ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਲਵਾਂਗੇ ਸਰਦਾਰ ਸਾਹਿਬ ਤੋਂ। ਇਹਨਾਂ ਨੇ ਇਹ ਕਿਹਾ ਵਾ ਕਿ ਜੇ ਤੁਹਾਡੇ ਕੋਲ 1 ਕਿੱਲਾ ਜ਼ਮੀਨ ਆ, ਸਬਜ਼ੀਆਂ ਲਾਓ, ਹਾਂਜੀ, ਕੁਛ ਬੂਟੇ ਲਾਓ, ਵਿਰਲੇ ਵਿਰਲੇ ਲਾਓ।
ਹਾਂਜੀ। ਉਹਦੇ ਵਿੱਚ ਵੀ ਸਬਜ਼ੀ ਵੀ ਲੱਗ ਸਕਦੀ ਐ, ਨਾਲ ਬੂਟੇ ਵੀ ਜਦੋਂ ਤਿਆਰ ਹੋ ਗਏ ਉਦੋਂ ਫਲ ਵੀ ਲਾਓ ਤੇ ਨਾਲ ਸਬਜ਼ੀ ਥੱਲੇ ਲਾਈ ਜਾਓ, ਵੱਟਾਂ ਨੂੰ ਪਾ ਕੇ।
ਹਾਂ, ਤੇ ਝੋਨੇ ਦੇ ਬਰਾਬਰ ਅੱਛਾ, ਵੱਧ ਕਮਾਈ ਆ।
ਝੋਨੇ ਤੋਂ ਵੱਧ ਕਮਾਈ ਐ।
ਮੈਂ ਨਾ ਬਰਾਬਰ ਵੀ ਕਰ ਲਈ ਮੰਨ ਲਓ ਇਹਨਾਂ। ਹਾਂਜੀ। ਚਲੋ ਇਹਨਾਂ ਨੇ ਜੇ ਮੰਨ ਲਓ ਝੋਨਾ ਨਹੀਂ ਲਾਇਆ ਤੇ ਝੋਨੇ ਦੇ ਬਰਾਬਰ 1 ਕਿੱਲੇ ਚੋਂ 1 ਕਿੱਲੇ ਸਬਜ਼ੀਆਂ, ਫਲ ਫਰੂਟ, ਦੂਜਾ ਤੀਜਾ ਛੋਟਾ ਛੋਟਾ ਆਲੂ ਵਗੈਰਾ ਲਾ ਕੇ, ਗੰਢੇ ਲਾ ਲਏ, ਕੁਛ ਲਾ ਲਿਆ।
ਵਗੈਰਾ ਲਾ ਲਓ ਜਾਂ ਹਲਦੀ ਬੜੀ ਕਮਾਈ ਦੇਣ ਡਈ, ਹਲਦੀ ਲਾ ਲਓ ਵਿੱਚ, ਹਲਦੀ ਤਿਆਰ ਹੋ ਜਾਂਦੀ ਐ। ਅੱਛਾ। ਬਾਗ ਦੇ ਵਿੱਚ ਹਲਦੀ ਲੱਗ ਜਾਂਦੀ ਐ, ਵੱਟਾਂ ਪਾ ਕੇ ਹਲਦੀ ਵਿੱਚ ਲਾ ਲਓ।
ਛੋਟੇ ਛੋਟੇ ਨਾਲ ਇਹ ਕੰਮ ਐ।
ਹਾਂਜੀ, ਉਹ ਨਾਲ ਉਹ ਤੁਸੀਂ ਹਲਦੀ ਵਿੱਚੋਂ ਕੱਢ ਸਕਦੇ ਓ। ਆਲੂ ਤੁਸੀਂ ਲੈ ਸਕਦੇ ਜੇ ਫਸਲ।
ਅੱਛਾ ਜੀ।
ਹਾਂਜੀ।
ਠੀਕ, ਠੀਕ ਐ। ਇਹਦਾ ਮਤਲਬ ਫਿਰ ਆਪਾਂ 1 ਕਿੱਲੇ ਝੋਨੇ ਵਾਲੇ ਨਾਲੋਂ, ਹਾਂਜੀ, ਇੱਧਰ ਅਸੀਂ ਪੈਸੇ ਵੱਧ ਕਮਾ ਕੇ ਤੇ ਪਾਣੀ ਦੀ ਬਚਤ ਕਰ ਸਕਦੇ ਆਂ, ਹਾਂਜੀ, ਜੇ ਕਰੀਏ ਤੇ।
ਵੱਧ ਕਮਾ ਸਕਦੇ। ਹਾਂਜੀ, ਜੇ ਆਪਣੇ, ਹਾਂ, ਇਹ ਆ ਵੀ ਧਿਆਨ ਹੋਵੇ ਤੇ ਉਹਦੇ ਸਾਰਾ ਈ ਇਹ ਆ ਵੀ, ਹਾਂਜੀ।
ਤੇ ਜੇ ਮਨ ਹੋਵੇ। ਮਿਹਨਤ ਵੱਲ।
ਵੀ ਪਿੱਛੇ ਮਿਹਨਤ ਵਾਲੇ ਹੋਣ ਬੰਦੇ ਵੀ ਆਪਣੇ ਵੀ ਜਿੱਦਾਂ ਵੀ ਸਾਰਾ ਸਾਹਮਣਾ ਕਰਨਾ, ਉਹ ਫਿਰ ਸਾਰਾ ਵੇਖ ਕੇ ਤੇ ਕਰਨਾ।
ਹਾਂ, ਇਹ ਹੁਣ ਸਰਕਾਰੀ ਜ਼ਬਾਨ ਨੇ ਗੱਲ ਦੱਸਤੀ ਆ ਵੀ ਜੇ ਤੁਹਾਡਾ ਮਨ ਆ, ਮਿਹਨਤ ਕਰੋਗੇ ਤੇ ਕੁਛ ਹੋਣਾ। ਤੇ ਹਾਂ, ਇਹ ਤੇ ਹੋ ਗਈ ਗੱਲ ਵੀ ਬਾਗ ਲਾਇਆ ਤੇ ਆਹ ਕੁਛ ਹੋਣਾ ਚਾਹੀਦਾ। ਤੇ ਜੇ ਤੁਹਾਨੂੰ ਨਹੀਂ ਲੱਗਦਾ ਵੀ ਨਹੀਂ, ਨਹੀਂ, ਅਸੀਂ ਨਹੀਂ ਗੰਢੇ ਲਾਉਣੇ, ਅਸੀਂ ਨਹੀਂ ਆਲੂ ਲਾਉਣੇ, ਅਸੀਂ ਨਹੀਂ ਉਹ ਹਲਦੀ ਲਾਉਣੀ, ਇਹ ਨਹੀਂ ਲਾਉਣੀ, ਤੇ ਫਿਰ ਆਵੇ ਇੱਧਰ ਬੈਠੇ ਆਪਾਂ, ਮੇਰੇ ਨਾਲ ਗੱਲ ਕਰੋ। ਹਾਂ। ਕੜਕਨਾਥ ਮੁਰਗਾ ਲਿਆਓ, ਇੱਕ ਖੁੱਡਾ ਬਣਾਓ ਵੱਡਾ ਸਾਰਾ, ਕੜਕਨਾਥ ਮੁਰਗੇ, ਲਾਲ ਮੁਰਗੇ ਛੱਡੋ, ਜਿਹੜਾ ਦਾਦਾ ਖਾਂਦਾ ਰਿਹਾ ਆਪਣੇ। ਹਾਂਜੀ। ਉਹ ਮੁਰਗੇ ਛੱਡੋ, ਮੁਰਗੀਆਂ ਛੱਡੋ ਦੇਸੀ।
ਹਾਂਜੀ।
ਉਹ ਛੱਡੋ।
ਦੇਸੀ ਆਂਡਾ ਵੀ 15-20 ਰੁਪਈਏ ਆਪਣੇ ਵਿਕ ਜਾਣਾ ਸਿਆਲ ਚ।
ਆਂਡਾ ਆਪਦੇ ਘਰ ਲਈ ਖਾ ਲਈਏ, ਵਾਧੂ ਆ।
ਹਾਂਜੀ, ਹਾਂ,
ਕੁਛ ਆਪਦੇ ਲਈ 10-20 ਮੁਰਗੀਆਂ ਰੱਖ ਲਓ। ਹਾਂਜੀ। ਦੋ ਬੱਕਰੇ ਰੱਖੋ, ਲੋਹੜੀ ਆਉਂਦੀ ਕਿ ਨਹੀਂ?
ਹਾਂ, ਬਿਲਕੁਲ।
ਮੁੜ ਕੇ ਲੱਭੀਦਾ ਕਿ ਨਹੀਂ?
ਹਾਂਜੀ, ਹਾਂ।
ਬੱਕਰੇ ਦਾ ਮੀਟ ਚਾਹੀਦਾ ਈ, ਸੀਨਾ ਭਾਵੇਂ ਲੱਗ ਜੇ ਮਹੀਨਾ, ਬਾਪੂ ਆਂਹਦਾ ਹੁੰਦਾ ਸੀ।
ਹਾਂਜੀ।
ਤੇ ਬੱਕਰੇ ਦੋ ਛੱਡ ਦੋ ਉੱਥੇ, ਹੋਰ ਕੀ ਫਿਰ?
ਹਾਂਜੀ।
ਬੱਕਰੇ ਛੱਡ ਦੋ, ਮੁਰਗੇ ਛੱਡ ਦੋ, ਸ਼ੌਂਕ ਵਾਲੀ ਚੀਜ਼ ਕੋਈ ਹੋਰ ਇੱਕ ਦੋ ਕਰ ਲਓ।
ਹਾਂਜੀ।
ਨਾਲ ਸ਼ੌਂਕ ਵੀ ਤੇ ਨਾਲ ਕਾਰੋਬਾਰ ਵੀ ਹੋ ਜਾਂਦਾ। ਕਾਰੋਬਾਰ ਐ, ਹਰੇਕ ਕੰਮ 'ਚ ਕਾਰੋਬਾਰ ਐ। ਭਾਵੇਂ ਦੋ ਉੱਥੇ ਡੌਗ ਰੱਖ ਲਓ, ਦੋ ਨਸਲਾਂ ਰੱਖ ਲਓ ਉੱਥੇ ਬਣਾ ਕੇ ਕਮਰਾ ਤੇ ਦੋ ਡੌਗ ਰੱਖ ਲਓ, ਨਾਲੇ ਤੁਹਾਡੀ ਰਾਖੀ, ਹਾਂਜੀ, ਤੇ ਨਾਲੇ ਮੇਲ ਫੀਮੇਲ ਰੱਖੋ ਤੇ ਨਾਲੇ ਉਹ ਵੀ ਕੰਮ।
ਉਹ ਵੀ ਆਪਣੀ ਕਮਾਈ।
ਜਿਹੜਾ ਮਰਜ਼ੀ ਕੰਮ ਕਰੀ ਜਾਓ, ਕੰਮ ਦੀ ਕਿਹੜੀ ਗੱਲ ਐ। ਮੈਂ ਤੇ ਅੱਗੇ ਨਾ ਵੀ ਜੇ ਤੁਹਾਨੂੰ ਨਹੀਂ, ਤੁਸੀਂ ਆਹ ਪਿੰਡਾਂ 'ਚ ਵਿਚਾਰੇ ਅੱਕੇ ਪਏ ਆ ਨਾ, ਆਂਹਦੇ ਆ ਵੀ ਅਸੀਂ ਗੰਢੇ ਬੜੇ ਲਾਏ ਸੀ, ਇੱਕ ਵਾਰ ਅਸੀਂ ਹਲਦੀ ਲਾਈ, ਇੱਕ ਵਾਰ ਅਸੀਂ ਉਹ ਲਾਇਆ ਸੀ, ਲਾਉਂਦੇ ਤੇ ਅਸੀਂ ਮਿਰਚਾਂ ਈ ਕੱਲੇ ਰਹੇ ਆ।
ਬਾਕੀ ਜਿਹੜਾ ਕੋਰਸ ਕਰਨਾ ਚਾਹਵੇ ਉਹ ਵੀ ਆਪਾਂ ਕਰਾ ਦਾਂਗੇ। ਇੱਕ ਆਪਣੇ ਖੁੰਬਾਂ ਦਾ ਕੋਰਸ ਆਉਂਦਾ ਵਾ।
ਅੱਛਾ ਜੀ।
ਉਹ 10-15 ਦਿਨ ਦਾ ਹੁੰਦਾ ਵਾ, ਇੱਥੇ ਅੰਮ੍ਰਿਤਸਰ ਈ ਆ, ਖਾਲਸਾ ਕਾਲਜ। ਅੱਛਾ। ਉਹ ਕਰਾਉਂਦੇ ਆ। ਤੇ ਆਪਣੇ ਮਧੂ ਮੱਖੀ ਪਾਲਣ ਦਾ ਕਰਾਉਂਦੇ, ਜਿਹਨੇ ਉਹ ਰੱਖਣੀਆਂ ਨੇ, ਉਹ ਵੀ ਆਪਾਂ ਉੱਥੇ ਨਾਂ ਦੇ ਦਾਂਗੇ।
ਅੱਛਾ, ਖੁੰਬਾਂ ਦਾ ਵੀ, ਮਧੂ ਮੱਖੀ ਦਾ ਵੀ ਤੇ
ਹੋਰ ਵੀ ਕੋਰਸ ਕਰਨੇ ਹੋਣ ਜਿਹੜੇ ਛੋਟੇ ਛੋਟੇ ਆਪਣੇ
ਆਹੋ, ਇਹੋ ਜਿਹਾ ਵੇਖ ਲਓ ਭਰਾਵੋ, ਮਧੂ ਮੱਖੀ ਦਾ ਵੀ ਐਵੇਂ ਨਾ ਉੱਤੇ ਲੱਗਾ ਹੁੰਦਾ ਡੂਨਾ, ਜਾ ਕੇ ਚੰਬੜ ਜਾਂਦੇ ਤੇ ਮੁੜ ਕੇ ਲੜ ਕੇ।
ਨਹੀਂ, ਉਹ ਟ੍ਰੇਨਿੰਗ ਦਿੰਦੇ ਸਾਰੀ, ਕਿੱਦਾਂ ਸ਼ਹਿਦ ਕੱਢਣਾ, ਸਾਰਾ ਕੁਝ ਦੱਸਣਗੇ।
ਆਹੋ, ਆਹ ਟ੍ਰੇਨਿੰਗ ਦੇਣਗੇ ਵੀ ਮਧੂ ਮੱਖੀ ਸ਼ਹਿਦ ਕਿੱਦਾਂ ਕੱਢਣਾ। ਹਾਂਜੀ। ਆਪਾਂ ਤੇ ਡੂਨ ਉਹ ਸ਼ੈਤਾਨੀਆਂ ਵਾਲੇ ਕੰਮ ਹੈ ਆਪਣੇ ਪਿੰਡਾਂ 'ਚ। ਹਾਂਜੀ। ਮਾਰੋ ਢੀਮ ਡੂਮ ਇਹਨੂੰ ਉਡਾ ਦੋ। ਹਾਂਜੀ। ਉਹ ਅੱਧੇ ਨਿਆਣੇ ਲੜ ਲੁੜ ਜਾਣ ਤੇ ਕੁਛ ਨਹੀਂ ਕਰਦੇ ਰਹਿੰਦੇ ਆਪਾਂ, ਪੁੱਠੇ ਕੰਮ ਤੇ ਆਪਾਂ ਕਰਨੇ ਕਰਨੇ ਹੁੰਦੇ। ਹਾਂਜੀ। ਚਲੋ ਇਹ ਵੀ ਕਰੀ ਆ ਨਾਲ ਤੇ, ਪਰ ਇਹ ਆ ਵੀ ਮੇਨ ਮਕਸਦ ਦੱਸਿਆ ਵਾ।
ਵੱਖਰਾ ਸਾਧਨ ਕਮਾਈ ਦਾ ਹੈ।
ਵੱਖਰੇ ਸਾਧਨ ਕਮਾਈ ਦੇ ਬੜੇ ਨਿਕਲ
ਸ਼ਹਿਦ ਹੁਣ ਕਿੱਡਾ ਮਹਿੰਗਾ ਵੇਖ ਲਓ, ਸ਼ਹਿਦ ਵੀ ਹੁਣ।
ਤੇ ਉਹ ਅਜੇ ਲੈ ਵੀ ਲਈਦਾ ਮਹਿੰਗਾ ਤੇ ਤਾਂ ਵੀ ਯਕੀਨ ਜਿਹਾ ਥੋੜ੍ਹੀ ਆਉਂਦਾ ਵੀ ਇਹ ਪਤਾ ਨਹੀਂ ਅਸਲੀ ਹੈ, ਕੀ ਹੈ।
ਨਕਲੀ, ਹਾਂਜੀ।
ਮਨ 'ਚ ਨਹੀਂ ਨਾ ਆਉਂਦਾ। ਹਾਂਜੀ, ਬਿਲਕੁਲ। ਹੁਣ ਇੱਥੇ ਆਪਾਂ ਲਾਈ ਹੋਵੇ ਕੋਈ ਮਧੂ ਮੱਖੀ ਦਾ ਸ਼ਹਿਦ, ਖਾਧਾ ਪੀਤਾ ਹੋਵੇ, ਰੱਖਿਆ ਹੋਵੇ ਤੇ ਪਤਾ ਤੇ ਹੋਣਾ ਨਾ, ਯਕੀਨ ਤੇ
ਹਾਂਜੀ, ਆਹੋ, ਆਪਣਾ ਪਿਓਰ ਇਹ ਆ ਵੀ ਘਿਓ ਦੇ ਬਰਾਬਰ ਹੀ ਹੈਗੇ ਜਿੱਦਾਂ।
ਮਤਲਬ ਕਹਿਣ ਦਾ ਭਾਵ ਵੀ 1 ਕਿੱਲੇ ਜ਼ਮੀਨ ਵਾਲਾ ਬੜੇ ਕੰਮ ਕਰ
ਸਕਦਾ। ਮਿਹਨਤ। ਫੁੱਲਾਂ ਦੀ ਖੇਤੀ ਕਰ ਲਓ, ਉਹ ਵੀ ਆਪਣੇ ਹੈਗੇ ਫੁੱਲ, ਫੁੱਲ ਵੀ ਵਧੀਆ ਵਿਕਦੇ।
ਲਓ। ਆਹ ਸਭ ਨਾਲੋਂ ਵਧੀਆ ਗੱਲ ਦੱਸੀ ਤੁਸੀਂ ਮੈਨੂੰ।
ਗੁਲਾਬ ਦੀ ਕਰ ਲਓ ਜਾਂ ਹੋਰ
ਵਿੱਚ 1 ਕਿੱਲੇ ਦੇ ਕੁਛ ਨਹੀਂ, 10 ਮਰਲੇ ਜਾਂ 1 ਕਨਾਲ ਫੁੱਲ ਲਾ ਦਿਓ।
ਲਾ ਲਓ।
ਲਾ ਦਿਓ ਫੁੱਲ ਤੇ ਲਿਆਓ, ਮੈਂ ਵਿਕਾਉਣਾ ਉੱਥੇ।
ਹਾਂਜੀ, ਉਹ ਦੂਜੀਆਂ ਆਪਣੇ ਗੱਡੀਆਂ। ਦੂਜੇ ਵਾਧੂ, ਹਾਂਜੀ, ਉਹਦੇ ਮੰਡੀ
ਵਿਆਹ ਵਾਲੀਆਂ ਨਾ, ਵਿਆਹ ਵਾਲੀਆਂ ਗੱਡੀਆਂ ਸ਼ਿੰਗਾਰਨੀਆਂ, ਕੋਈ ਮੁੰਡਾ ਬਹਾਓ ਉੱਥੇ। ਹਾਂਜੀ। ਉਹਨੂੰ ਆ ਵੀ ਚੱਲ ਇੱਥੇ।
80 ਰੁਪਏ ਕਿਲੋ ਤੇ ਅੰਮ੍ਰਿਤਸਰ ਵਾਲੇ ਲੈ ਆਉਂਦੇ।
80 ਰੁਪਏ ਕਿਲੋ ਅੰਮ੍ਰਿਤਸਰ ਗੱਡੀ ਸ਼ਿੰਗਾਰਦੇ ਆ, ਬੜੇ ਪੈਸੇ ਲੈਂਦੇ ਆ।
ਗੁਲਾਬ 80 ਰੁਪਏ ਕਿਲੋ ਤੇ ਨਾਲ ਉਹ ਗੇਂਦੇ ਦਾ ਜਿਹੜੇ ਫੁੱਲ ਆ 80 ਰੁਪਏ ਕਿਲੋ।
ਆ ਤੇ ਜੇ ਆਪਾਂ ਕਿਸੇ ਨੂੰ ਆਖਤਾ ਤੂੰ ਕੋਈ ਨਹੀਂ ਇੱਥੇ ਆ ਜਾ, 50 ਰੁਪਏ ਦੇ ਕਿਲੋ ਦੇ ਹਿਸਾਬ ਨਾਲ ਚੁੱਕ ਕੇ ਤਾਂ ਗੱਡੀ ਨੂੰ ਇੱਥੇ ਲਾ ਦੂ।
50 ਕਿਲੋ ਹੋ ਜਾਂਦੇ, ਤੁਸੀਂ ਲਾ ਲਓ ਵੀ ਬੰਦੇ ਦੀ ਆਪਣੀ ਵਧੀਆ ਦਿਹਾੜੀ ਪੈ ਗਈ, ਮੁੜ ਕੇ ਫੁੱਲ ਤੇ ਫੇਰ ਹੋ ਜਾ।
ਮੈਂ ਨਾ ਫੁੱਲ ਤੋੜੀ ਜਾਣੇ, ਆਈ ਜਾਣੇ।
ਜਦੋਂ ਤੋੜੀ ਗਏ ਆਈ ਜਾਣੇ ਆ।
ਮੈਂ ਤਾਂ ਨਾ ਕੰਮ ਤੇ ਕਿਹੜੀ ਗੱਲ ਹੈ ਯਾਰ, ਕੰਮ ਭਾਵੇਂ ਜਿੱਥੇ ਮਰਜ਼ੀ, ਵਿਆਹ ਕਿਤੇ ਮਤਲਬ ਇਹ ਆ ਵੀ ਭਿੱਖੀਵਿੰਡ ਚ ਬਾਹਰ ਹੋਣ ਡਏ, ਇੱਥੇ ਨਹੀਂ ਹੋਣ ਡਏ।
ਹਾਂਜੀ, ਬਿਲਕੁਲ, ਬਿਲਕੁਲ।
ਮਾੜਾ ਇੱਕ ਬੋਰਡ ਲਾਓ ਵੀ ਗੱਡੀ ਸ਼ਿੰਗਾਰ ਕੇ ਲੈ ਜਾਓ ਫੁੱਲ, ਫੁੱਲਾਂ ਨਾਲ ਸਾਰੀ ਇੱਥੋਂ ਕੇ।
ਹਾਂਜੀ।
ਮੁੰਡਿਆ ਆਮ ਛੋਟੇ ਗਰੀਬ ਘਰਾਂ ਦੇ ਪਰਿਵਾਰ ਜਿਹੜੇ ਕਈ ਵਿਹਲੇ ਮੁੰਡੇ ਵੀ ਹੈਗੇ ਆ, ਉਹ ਵੀ ਕਰ ਸਕਦੇ ਕੰਮ ਕਰਨ। ਉਹਨਾਂ ਤੋਂ ਗੱਡੀ ਸ਼ਿੰਗਾਰ ਦੇ ਇੱਕ ਅੱਧੀ ਆ, ਕਿੰਨੇ ਕਿੰਨੇ ਪੈਸੇ ਲੈ ਲੈਂਦੇ, 1100, 2100, ਇਹ ਉਹ।
ਹਾਂਜੀ, ਹਾਂਜੀ।
ਤੇ ਫੁੱਲ ਆਪਦੇ ਤੋੜ ਕੇ ਨਾ ਤੈਨੂੰ ਸੱਜਰੇ ਲਾ ਕੇ ਦੇਵਾਂਗੇ। ਗੁਲਾਬ ਦੇ ਫੁੱਲ ਸੱਜਰੇ ਲਾਵਾਂਗੇ ਨਾ, ਸ਼ਾਮਾਂ ਨੂੰ ਨਾਲ ਖਾਈ ਜਾਈਂ ਨਾਲ ਰਾਹ।
ਹਾਂਜੀ, ਹਾਂਜੀ, ਹਾਂ।
ਉਹ ਗੋਲੀ ਡਾਲੀ ਲੈ ਆਂਦੀ, ਮੁੜ ਕੇ ਫੁੱਲ ਖਾਂਦੇ ਵੀ ਹੁੰਦੇ ਨਾ ਗੁਲਾਬ ਦੇ ਅਸੀਂ। ਚਲੋ, ਬੜੇ ਕੰਮ ਹੈ ਜੀ ਕੁੱਲ ਮਿਲਾ ਕੇ, ਜੇ ਇਰਾਦਾ ਤੇ ਕਰ ਸਕਦੇ ਆ। ਤੇ ਬਾਕੀ ਬਾਗਬਾਨੀ ਵਿਭਾਗ ਦੇ ਸਰਦਾਰ ਗੁਰਪ੍ਰੀਤ ਸਿੰਘ ਝਬਾਲ, ਤੇ ਇਹਨਾਂ ਨੂੰ ਮਿਲੋ।
ਸੰਪਰਕ ਕਰ ਲਿਓ ਸਾਡੇ ਨਾਲ।
BAAZ Studio ਤਾਂ ਤੁਹਾਨੂੰ ਪਤਾ ਹੀ ਆ, ਤੁਹਾਡੇ ਵਿੱਚ ਹੀ ਆ, ਮੈਨੂੰ ਮਿਲਿਆ, ਸਾਰੇ ਮਿਲ ਗਏ।
ਹਾਂਜੀ, ਸਾਰੇ ਮਿਲ ਗਏ।
ਅੱਗੇ ਜਿਹੜੇ ਬਾਹਰੋਂ ਦੂਰ ਦੁਰਾਡੇ ਜਿਹੜੇ 10-10 ਸਾਲ ਦੇ, 20-20 ਸਾਲ ਦੇ ਵਿਛੜੇ ਆ, ਹਾਂਜੀ। ਉਹ ਮੈਨੂੰ ਹੀ ਆਣ ਕੇ ਦੱਸਦੇ ਆ ਵੀ ਫਲਾਣਾ ਕਿੱਥੇ, ਢੀਂਗੜਾ ਕਿੱਥੇ। ਹਾਂਜੀ। ਉਹ ਆਪਾਂ ਜੋ ਬੈਠੇ ਆ।
ਹਾਂਜੀ।
ਤੇ ਹੁਣ ਬਾਗਬਾਨੀ ਵਿਭਾਗ ਦੇ ਤੁਹਾਨੂੰ ਸਾਰੇ ਕਾਰੋਬਾਰ ਦੱਸਤੇ ਆ, ਤੇ ਜੇ ਇਹਦੇ ਵੀ ਤੁਹਾਨੂੰ ਕੋਈ ਇੱਥੇ ਮੁਸ਼ਕਲ ਲੱਗੀ ਵੀ ਪਿੰਡਾਂ 'ਚ ਰਹਿੰਦੇ ਆ, ਨਹੀਂ ਨਹੀਂ, ਅਸੀਂ ਉਹ ਕਰ ਦਿੰਦੇ ਹਾਂ, ਆਹ ਕੀਤੀਆਂ, ਸਾਡਾ ਆਹ ਨਹੀਂ ਚੱਲਿਆ, ਸਾਡਾ ਉਹ ਨਹੀਂ ਵਿਕਿਆ, MSP ਪਤਾ ਨਹੀਂ ਕੀ ਕਹਿੰਦੇ, ਉਹ ਤੇ ਰੋਈ ਜਾਂਦੇ ਰਹਿੰਦੇ ਜੇ, ਕੁਛ ਕਰ ਲਓ, MSP ਨੂੰ ਨਾ ਰੋਈ ਜਾਇਆ ਕਰੋ।
ਫਿਰ ਮੱਛੀ ਪਾਲਣ ਆ, ਉਹ 'ਚ ਵੀ ਸਬਸਿਡੀ ਜੇ, ਉਹ ਵੀ ਸਰਕਾਰ ਦੇਣ ਡਈ ਹੈ।
ਕੰਮ ਬੜੇ ਸਰਦਾਰ ਜੀ, ਮੈਂ ਤੁਹਾਨੂੰ ਅੱਗੇ ਦੱਸਿਆ ਵੀ
ਮੱਛੀ ਵੇਖ ਲਓ ਆਪਣੀ ਬਾਹਰੋਂ ਆਉਂਦੀ ਸਾਰੀ, ਇੱਧਰ ਕੋਈ
ਨਾਲੇ ਆਪਾਂ ਜਿਉਂਦੀ ਮੱਛੀ ਫੜਾਂਗੇ ਨਾਲੇ, ਜਿਉਂਦੀ ਮੱਛੀ ਫੜ ਕੇ ਖਾਵਾਂਗੇ ਨਾਲੇ।
ਬਿਲਕੁਲ, ਬਿਲਕੁਲ।
ਆਪਾਂ ਮਰੀਆਂ ਮੱਛੀਆਂ ਖਾ ਕੇ ਕੀ ਕਰਨਾ?
ਹਾਂਜੀ, ਹਾਂ।
ਉਹ ਵੀ ਪਤਾ ਮੱਛੀ ਮਾਰਨੀ ਤੇ ਮਾਰ ਕੇ ਖਾਣੀ ਆ ਇਹ।
ਹਾਂਜੀ, ਉਹ ਵੀ ਪਤਾ ਨਹੀਂ
ਪਰ ਪਤਾ ਤੇ ਹੋਵੇ ਨਾ ਵੀ ਅੱਜ ਮੱਛੀ ਰਾਤੀਂ ਮਰੀ ਆ ਪਾਣੀ ਤੋਂ ਬਿਨਾਂ, ਅੱਜ ਮਰੀ ਆ, ਹੁਣ ਮਰੀ ਆ। ਆਪਾਂ ਤੇ 2-2 ਮਹੀਨੇ ਉਹ ਲੱਗੀ ਖਾਈ ਜਾਂਦੇ, ਸਾਲ ਸਾਲ ਮਰੀ ਖਾਈ ਜਾਂਦੇ।
ਉਹ ਵੀ ਅੱਧੇ ਕਿੱਲੇ ਦਾ ਬਣਾਇਆ ਹੋਵੇ ਸਾਰਾ, ਉਹ ਆਪਣੇ ਪੌਂਡ
ਮੈਂ ਛੋਟੇ ਤੋਂ ਸ਼ੁਰੂ ਕਰ ਲੈਣਾ, 10 ਮਰਲੇ ਦਾ ਬਣਾ ਲੈਣਾ ਛੋਟਾ ਜਿਹਾ ਕਰਾਂ।
ਹਾਂਜੀ, ਬਿਲਕੁਲ।
ਉਹ 'ਚ ਨਾਲੇ ਸਬਸਿਡੀ ਦੇ ਰਹੀ ਗੌਰਮੈਂਟ।
ਤੇ ਸਬਸਿਡੀਆਂ ਲੈਣ ਨੂੰ ਸਾਡਾ ਗੁਰਪ੍ਰੀਤ ਸਿੰਘ ਅਫਸਰ ਸਾਹਿਬਾਨ।
ਸਬਸਿਡੀਆਂ ਵੰਡਣ ਨੂੰ
ਹਰ ਗੱਲ 'ਚ ਸਬਸਿਡੀ ਆਂਹਦੇ ਦੇਵਾਂਗੇ ਆਪਾਂ। ਹਾਂਜੀ। ਦੱਸੋ ਕਿਹੜਾ ਮਹਿਕਮੇ, ਕਿਹੜਾ ਕੰਮ ਕਰਨਾ?
ਬੱਕਰੀ ਪਾਲਣ, ਮੁਰਗੀ ਪਾਲਣ, ਸਭ ਤੇ
ਜਿਹੜਾ ਮਰਜ਼ੀ ਦੱਸੋ, ਅਸੀਂ ਸਬਸਿਡੀਆਂ ਤੇ ਲੈ ਕੇ ਦੇਵਾਂਗੇ। ਹਾਂਜੀ। ਕੰਮ ਕੀ ਕਰਨਾ, ਲਾਓ।
ਹਾਂਜੀ, ਕੋਈ ਡੇਅਰੀ ਫਾਰਮ ਤੇ ਲੈਣੀ ਤਾਂ।
ਕੁਛ ਵੀ ਇਹਨਾਂ ਦੱਸਿਆ ਵੀ ਜ਼ਮੀਨ ਤੁਹਾਡੀ ਕੋਲ 1 ਕਿੱਲਾ ਵਾ, ਕੋਈ ਟੈਨਸ਼ਨ ਨਹੀਂ, ਅੱਧਾ ਕਿੱਲਾ ਤਾਂ ਵੀ ਕੋਈ ਗੱਲ ਨਹੀਂ। ਹਾਂਜੀ। ਜਿੰਨੀ ਹੈਗੀ ਆ, ਤੁਸੀਂ ਕੰਮ ਦਾ ਮਨ ਬਣਾਓ। ਪੈਸੇ ਪੂਸੇ ਸਬਸਿਡੀਆਂ ਦੇ ਵਿੱਚ ਲੱਗ ਲੁੱਗ ਕੇ ਤੇ ਸਾਡਾ ਉਧਰੋਂ ਵੀ ਪਰੇਸ਼ਾਨੀ ਨਹੀਂ ਹੋਣ ਦੇਵਾਂਗੇ। ਐਵੇਂ ਨਹੀਂ 2 ਰੁਪਈਏ ਲੈ ਲਈ, 5 ਰੁਪਈਏ ਵਿਆਜ ਨਾਲ ਲੈ ਲਈ, ਇਹ ਆ, ਉਹ ਆ, ਇਸ ਤਰ੍ਹਾਂ ਹੀ ਸਾਰ ਦਾਂਗੇ ਤੁਹਾਡਾ।
ਹਾਂਜੀ, ਬਿਲਕੁਲ।
ਚੰਗਾ ਜੀ, ਧੰਨਵਾਦ, ਅੱਗੇ ਮਿਲੀਏ ਜਾ ਕੇ।